ਤੇਰੇ ਸੂਰਬੀਰਾਂ ਨੇ, ਤੇਰੇ ਪੁੱਤਰਾਂ ਨੇ ਸ਼ੇਰਾਂ ਦੀ ਤਰ੍ਹਾਂ ਸ਼ਹਾਦਤ ਪ੍ਰਾਪਤ ਕੀਤੀ ਹੈ। ਉਹਨਾਂ ਨੇ ਦਹਾੜ ਮਾਰ ਕੇ ਵਜ਼ੀਰ ਖਾਂ ਦੀ ਸਾਰੀ ਕਚਹਿਰੀ ਨੂੰ ਕੰਬਾ ਦਿੱਤਾ। ਉਹ ਭਾਵੇਂ ਸ਼ਹੀਦ ਹੋ ਗਏ, ਪਰ ਉਹਨਾਂ ਨੇ ਧਰਮ ਨੂੰ ਆਂਚ ਨਹੀਂ ਲਾਈ। ਜਿਵੇਂ ਰੋ ਰੋ ਕੇ ਨੂਰਾ ਹਜੂਰ ਨੂੰ ਇਹ ਸਾਰੀ ਕਹਾਣੀ ਦੱਸ ਰਿਹਾ ਹੈ, ਉਸ ਵਕਤ ਦਾ ਵੇਰਵਾ ਕਵੀ ਦੀ ਕਲਮ ਨੇ ਇਉਂ ਬਿਆਨ ਕੀਤਾ।
ਦੱਸਾਂ ਕੀ ਮੇਰੇ ਦਾਤਿਆ, ਦੁੱਖਾਂ ਦੇ ਸਾਕੇ ਫੋਲ ਕੇ, ਮੂੰਹ ਛੋਟਾ ਗੱਲਾਂ ਵੱਡੀਆਂ, ਦਸੀਆਂ ਨਾ ਜਾਵਣ ਬੋਲ ਕੇ, ਦਸੀਆਂ ਨਾ ਜਾਵਣ ਬੋਲ ਕੇ।
ਓ ਸਾਹਿਬਾ ਇਹ ਬਾਤਾਂ ਲੰਮੀਆਂ, ਸਾਹਿਬਾ ਇਹ ਬਾਤਾਂ ਲੰਮੀਆਂ, ਛੇਤੀ ਨੀ ਦਸੀਆਂ ਜਾਣੀਆਂ। ਰੋ ਰੋ ਕੇ ਨੂਰਾ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ, ਬੱਚਿਆਂ ਦੀਆਂ ਦਰਦ ਕਹਾਣੀਆਂ।
ਦੱਸਾਂ ਕੀ ਮੇਰੇ ਮਾਲਕਾ, ਦੱਸਾਂ ਕੀ ਮੇਰੇ ਮਾਲਕਾ, ਦੁੱਖਾਂ ਦੇ ਸਾਕੇ ਫੋਲ ਕੇ, ਮੂੰਹ ਛੋਟਾ ਗੱਲਾਂ ਵੱਡੀਆਂ, ਦਸੀਆਂ ਨਾ ਜਾਵਣ ਬੋਲ ਕੇ, ਦਸੀਆਂ ਨਾ ਜਾਵਣ ਬੋਲ ਕੇ।
ਓ ਸਾਹਿਬਾ ਇਹ ਬਾਤਾਂ ਲੰਮੀਆਂ, ਛੇਤੀ ਨੀ ਦਸੀਆਂ ਜਾਣੀਆਂ। ਰੋ ਰੋ ਕੇ ਨੂਰਾ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ, ਬੱਚਿਆਂ ਦੀਆਂ ਦਰਦ ਕਹਾਣੀਆਂ।
ਸਰ ਸਾਥ ਵਿਛੜੇ ਲਾਲ ਦੋ, ਘਰ ਆਪਣੇ ਗੰਗੂ ਲੈ ਗਿਆ, ਉਹ ਬਣ ਗਿਆ ਨਮਕ ਹਰਾਮ ਸੀ, ਤੇ ਲਾਲਚ ਦੇ ਵਸ ਪੈ ਗਿਆ, ਲਾਲਚ ਦੇ ਵਸ ਪੈ ਗਿਆ।
ਓ ਕੰਮ ਲਿਆ ਨ ਕੋਈ ਵਿਚਾਰ ਤੋਂ, ਕੰਮ ਲਿਆ ਨ ਕੋਈ ਵਿਚਾਰ ਤੋਂ, ਰੱਖੀਆਂ ਸੀ ਨੀਤਾਂ ਕਹਾਣੀਆਂ। ਰੋ ਰੋ ਕੇ ਨੂਰਾ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ, ਬੱਚਿਆਂ ਦੀਆਂ ਦਰਦ ਕਹਾਣੀਆਂ।
ਫਿਰ ਵਿੱਚ ਕਚਹਿਰੀ ਪੇਸ਼ੀਆਂ, ਇੱਕ ਤਰਫੀ ਹੋਈਆਂ ਵਕਾਲਤਾਂ, ਦਾਤਾ ਜੀ ਕਰਤੀਆਂ ਫੇਲ ਸੀ, ਲਾਲਾਂ ਨੇ ਕੁੱਲ ਅਦਾਲਤਾਂ, ਲਾਲਾਂ ਨੇ ਕੁੱਲ ਅਦਾਲਤਾਂ।
ਓ ਤੰਦ ਟੁੱਟਿਆ ਗੰਢਿਆ ਜਾਵਦਾ, ਤੰਦ ਟੁੱਟਿਆ ਗੰਢਿਆ ਜਾਵਦਾ, ਉੱਥੇ ਉਲਝ ਗਿਆ ਸੀ ਤਾਣੀਆਂ। ਰੋ ਰੋ ਕੇ ਨੂਰਾਂ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ, ਬੱਚਿਆਂ ਦੀਆਂ ਦਰਦ ਕਹਾਣੀਆਂ।
ਕਦੇ ਲਾਲਚ ਤੇ ਕਦੇ ਧਮਕੀਆਂ, ਰਹੇ ਵਰਤ ਤਰੀਕੇ ਰਾਜ ਸੀ। ਭੁੱਲ ਬੈਠੇ ਸਭਾ ਕੁਰਾਨ ਦੀ, ਲਾਲਾਂ ਨੇ ਖੋਲੇ ਪਾਜ ਸੀ, ਲਾਲਾਂ ਨੇ ਖੋਲੇ ਪਾਜ ਸੀ।
ਓ ਤੇਰਾ ਕੀਆ ਮੀਠਾ ਲੱਗਦਾ, ਯਾਦਾਂ ਦੁਰਹਾ ਕੇ ਪ੍ਰਾਣੀਆਂ। ਰੋ ਰੋ ਕੇ ਨੂਰਾਂ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ, ਬੱਚਿਆਂ ਦੀਆਂ ਦਰਦ ਕਹਾਣੀਆਂ।
ਇੱਕ ਮੌਸਮ ਸੀ ਸਿਆਲ ਦਾ, ਕਹਿਰਾਂ ਦੀ ਪੈਂਦੀ ਠੰਡ ਸੀ। ਤਨ ਤੇ ਪੋਸ਼ਾਕਾਂ ਮਖਮਲੀ, ਠੰਡੇ ਬੁਰਜ ਵਿੱਚ ਬੰਦ ਸੀ, ਠੰਡੇ ਬੁਰਜ ਵਿੱਚ ਬੰਦ ਸੀ।
ਉਹ ਨਾ ਡਰੇ ਡਰਾਏ ਕਿਸੇ ਤੋਂ, ਨਾ ਡਰੇ ਡਰਾਏ ਕਿਸੇ ਤੋਂ, ਭਾਵੇਂ ਸੀ ਜਿੰਦਾ ਨਿਆਣੀਆਂ। ਰੋ ਰੋ ਕੇ ਨੂਰਾਂ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ, ਬੱਚਿਆਂ ਦੀਆਂ ਦਰਦ।